ਇੱਕ ਮਿੰਟ ਯਾਰ, ਲੁਧਿਆਣਾ ਤੋਂ ਸਾਡੇ ਪ੍ਰਤਿਆਸ਼ੀ ਨੇ, ਉਹਨਾਂ ਦੇ ਨਾਲ ਨਾਲ ਸਾਡੇ ਵਿਰਾਜਮਾਨ ਨੇ ਸਾਡੇ ਜ਼ਿਲ੍ਹੇ ਦੇ ਪੰਜਾਬ ਦੇ ਆਦਰਨੀਯ ਅਨਿਲ ਸਰੀਨ ਜੀ, ਪੰਜਾਬ ਦੇ ਵਾਈਸ ਪ੍ਰਧਾਨ ਆਦਰਨੀਯ ਜਤਿੰਦਰ ਮਿੱਤਲ ਜੀ, ਜ਼ਿਲ੍ਹੇ ਪੰਜਾਬ ਦੀ ਸਚਿਵ ਭੈਣ ਰੇਨੂ ਥਾਪਰ ਜੀ, ਪੰਜਾਬ ਦੇ ਕੈਸ਼ੀਅਰ ਆਦਰਨੀਯ ਗੁਰਦੇਵ ਸ਼ਰਮਾ ਦੇਬੀ ਜੀ, ਇਹਨਾਂ ਸਾਰਿਆਂ ਦੀ ਹਾਜ਼ਰੀ 'ਚ ਸਾਡੇ ਬਹੁਤ ਹੀ ਹਰਮਨ ਪਿਆਰੇ ਲੁਧਿਆਣੇ ਤੋਂ ਕੈਂਡੀਡੇਟ ਰਵਨੀਤ ਬਿੱਟੂ ਜੀ ਤੁਹਾਡੇ ਰੂਬਰੂ ਹੋਣ ਲੱਗੇ ਨੇ। ਮੈਂ ਸੋਚਦਾ ਵੀ ਤੁਸੀਂ ਆਰਾਮ ਨਾਲ ਸਾਰੇ ਸ਼ਾਂਤੀ ਦੇ ਨਾਲ ਇਹਨਾਂ ਦੇ ਨਾਲ ਗੱਲਬਾਤ ਕਰੋਗੇ।
ਮਾਈਕ ਬੰਦ ਕਰ ਲਓ।
ਬਿੱਟੂ ਜੀ।
ਮਾਈਕ ਬੰਦ ਕਰ।
ਇਹ ਭਾਈ, ਮਾਈਕ ਬੰਦ ਕਰ ਦਿਓ। ਹਾਂਜੀ ਸਰ, ਬੋਲੋ ਜੀ। ਓਏ ਯਾਰ, ਤੂੰ ਹਿੱਲੀ ਤੇ ਜਾਣਾ।
ਜੀ ਸਰ, ਜੀ।
ਹਾਂ, ਚਲੋ ਜੀ ਸਰ।
ਹਾਂਜੀ।
ਹਾਂਜੀ ਸਰ, ਕਰੋ ਆਗੇ।
ਅੱਜ
ਜੀ ਸਰ।
ਅੱਜ ਲੁਧਿਆਣੇ ਪਹੁੰਚੇ ਹੋ।
ਸਭ ਤੋਂ ਪਹਿਲਾਂ
ਇੱਧਰ ਨਹੀਂ ਬਸ।
ਸਾਡੇ ਆਦਰਨੀਏ
ਲੁਧਿਆਣਾ ਤੋਂ ਸਾਡੇ ਪ੍ਰਤਿਆਸ਼ੀ ਨੇ, ਉਹਨਾਂ ਦੇ ਨਾਲ ਨਾਲ ਸਾਡੇ ਵਿਰਾਜਮਾਨ ਨੇ ਸਾਡੇ ਜ਼ਿਲ੍ਹੇ ਦੇ ਪੰਜਾਬ ਦੇ ਆਦਰਨੀਯ ਅਨਿਲ ਸਰੀਨ ਜੀ, ਪੰਜਾਬ ਦੇ ਵਾਈਸ ਪ੍ਰਧਾਨ ਆਦਰਨੀਯ ਜਤਿੰਦਰ ਮਿੱਤਲ ਜੀ, ਜ਼ਿਲ੍ਹੇ ਪੰਜਾਬ ਦੀ ਸਚਿਵ ਭੈਣ ਰੇਨੂ ਥਾਪਰ ਜੀ, ਪੰਜਾਬ ਦੇ ਕੈਸ਼ੀਅਰ ਆਦਰਨੀਯ ਗੁਰਦੇਵ ਸ਼ਰਮਾ ਦੇਬੀ ਜੀ, ਇਹਨਾਂ ਸਾਰਿਆਂ ਦੀ ਹਾਜ਼ਰੀ 'ਚ ਸਾਡੇ ਬਹੁਤ ਹੀ ਹਰਮਨ ਪਿਆਰੇ ਲੁਧਿਆਣੇ ਤੋਂ ਕੈਂਡੀਡੇਟ ਰਵਨੀਤ ਬਿੱਟੂ ਜੀ ਤੁਹਾਡੇ ਰੂਬਰੂ ਹੋਣ ਲੱਗੇ ਨੇ। ਮੈਂ ਸੋਚਦਾ ਵੀ ਤੁਸੀਂ ਆਰਾਮ ਨਾਲ ਸਾਰੇ ਸ਼ਾਂਤੀ ਦੇ ਨਾਲ ਇਹਨਾਂ ਦੇ ਨਾਲ ਗੱਲਬਾਤ ਕਰੋਗੇ।
ਮਾਈਕ ਬੰਦ ਕਰ ਲਓ।
ਬਿੱਟੂ ਜੀ।
ਮਾਈਕ ਬੰਦ ਕਰ।
ਇਹ ਭਾਈ, ਮਾਈਕ ਬੰਦ ਕਰ ਦਿਓ। ਹਾਂਜੀ ਸਰ, ਬੋਲੋ ਜੀ। ਓਏ ਯਾਰ, ਤੂੰ ਹਿੱਲੀ ਤੇ ਜਾਣਾ।
ਯਾਰ, ਆਪਣਾ ਸਾਇਲੈਂਟ ਹੋ।
ਜੀ ਸਰ, ਜੀ।
ਹਾਂ, ਚਲੋ ਜੀ ਸਰ।
ਹਾਂਜੀ।
ਹਾਂਜੀ ਸਰ, ਕਰੋ ਆਗੇ।
ਅੱਜ
ਜੀ ਸਰ।
ਅੱਜ ਲੁਧਿਆਣੇ ਪਹੁੰਚੇ ਹੋ।
ਸਭ ਤੋਂ ਪਹਿਲਾਂ
ਇੱਧਰ ਨਹੀਂ ਬਸ।
ਸਾਡੇ ਆਦਰਨੀਏ ਨਰਿੰਦਰ ਭਾਈ ਮੋਦੀ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ, ਉਦੋਂ ਬਾਅਦ ਜਿਨ੍ਹਾਂ ਨਾਲ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ,
ਕਰਨ ਮੈਂ ਹਿਲਦਾ ਨਾ ਜੀ ਬਾਹਰ ਨਾ।
ਸ਼੍ਰੀ ਅਮਿਤ ਸ਼ਾਹ ਜੀ, ਜਿਹੜੇ ਹੋਮ ਮਿਨਿਸਟਰ ਨੇ ਸਾਡੇ, ਕਿਉਂਕਿ ਜੁਆਇੰਟ ਪੰਜਾਬ 'ਚ ਇਕੱਠਾ ਹੀ ਹਿਮਾਚਲ, ਹਰਿਆਣਾ, ਪੰਜਾਬ ਸੀ। ਉਹ ਪੰਜਾਬੀ ਸੁਣਦੇ ਵੀ ਨੇ, ਪੰਜਾਬੀ ਬੋਲਦੇ ਵੀ ਨੇ, ਜਾਣਦੇ ਵੀ ਨੇ। ਮਾਨਨੀਯ ਨੱਡਾ ਸਾਹਿਬ, ਜਿਹੜੇ BJP ਦੇ ਪ੍ਰਧਾਨ ਨੇ, ਉਦੋਂ ਬਾਅਦ ਸਾਡੇ ਸੰਗਠਨ ਮੰਤਰੀ ਦਾਨ ਸਿੰਘ ਜੀ, ਸਾਡੇ ਜਲ ਸਰੋਤ ਮੰਤਰੀ ਨੇ ਸ਼ੇਖਾਵਤ ਸਾਹਿਬ, ਸੁਨੀਲ ਜਾਖੜ ਜੀ, ਸਾਡੇ ਤੇ ਸਾਰੀ ਸਾਡੇ ਲੁਧਿਆਣੇ ਦੀ BJP, ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਜਿਨ੍ਹਾਂ ਨੇ ਮੈਨੂੰ ਆਪਣੇ ਪਰਿਵਾਰ ਦਾ
ਓਏ ਹੁਣ ਕੀ ਕੈਮਰਾ ਰੱਖਣਾ ਕਿੰਨਾ ਹੈ? ਬਹੁਤ ਆ, ਬਹੁਤ ਆ। ਉਹ ਮੈਂ ਇਹ ਕੀ ਕਰੀ ਜਾਂਦੀ ਹੈ? ਮੈਡਮ, ਥੱਲੇ ਕਰੋ ਜੀ।
ਹਿੱਸਾ ਬਣਾਇਆ, ਪਰਿਵਾਰ ਦਾ ਸਾਥੀ ਬਣਾਇਆ। ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦੀ। ਦੋ ਤਿੰਨ ਪ੍ਰਮੁੱਖ ਗੱਲਾਂ। ਸਭ ਤੋਂ ਪਹਿਲੀ, ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਏ ਜਿਹੜੀਆਂ ਹਮੇਸ਼ਾ ਪੰਜਾਬ ਨੂੰ, ਪੰਜਾਬ ਦੀ ਅਮਨ ਸ਼ਾਂਤੀ ਨੂੰ ਹਮੇਸ਼ਾ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ, ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ, ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ, ਉਹ BJP ਆ, BJP ਦੀ ਸਰਕਾਰ ਆ। ਕਿਉਂਕਿ ਮੈਨੂੰ ਪਤਾ, ਜਿਵੇਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨੇ ਉਦੋਂ BJP ਨਾਲ ਰਲ ਕੇ, ਚਾਹੇ ਉਹ ਲੀਡਰ ਅੱਜ ਹੈਗੇ, ਚਾਹੇ ਉਹ ਲੀਡਰ ਉਹਨਾਂ ਦੇ ਨਾਲ ਦੇ ਉਹ ਸ਼ਹੀਦ ਹੋ ਗਏ, ਇੱਕ ਮੁੱਠ ਹੋ ਕੇ ਕੰਮ ਕੀਤਾ। ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇਓਰਟੀ, ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ। ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ 'ਚ ਅੱਜ ਵਿਦੇਸ਼ਾਂ 'ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿਤੇ ਲੋਕਾਂ ਨੂੰ ਮਾਰ ਰਹੇ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਸੁਪਾਰੀ ਲੈ ਰਹੇ ਆ, ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ। ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ, ਕਿਉਂਕਿ ਸਭ ਤੋਂ ਪ੍ਰਾਇਓਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ, ਲੁਧਿਆਣਾ ਤਾਂ ਮੇਨ ਇੰਡਸਟਰੀਅਲ ਟਾਊਨ ਆ, ਰੋਜ਼ ਕਿਸੇ ਨਾਲ ਗੱਲ ਕਰੋ, ਅਗਲਾ ਕਹਿੰਦਾ ਜੀ ਮੈਂ ਛੱਡ ਕੇ ਮੱਧ ਪ੍ਰਦੇਸ਼ ਜਾ ਰਿਹਾ, ਮੈਂ ਛੱਡ ਕੇ ਯੂਪੀ ਜਾ ਰਿਹਾ। ਕਿਉਂ? ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ BJP ਦੀਆਂ ਨੇ, ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਰਹੀਆਂ, ਉੱਥੇ ਕਿਸੇ ਵੀ ਐਂਟੀ ਨੈਸ਼ਨਲ ਨੂੰ, ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ। ਤੇ ਆਮ ਇਨਸਾਨ ਚਾਹੁੰਦਾ ਕੀ ਆ? ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ, ਪੀਸ, ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ। ਪੰਜਾਬ 'ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਬੇਚੈਨ ਆ ਲੋਕ, ਲੋਕ ਵਿਦੇਸ਼ਾਂ 'ਚ ਜਾ ਰਹੇ ਆ, ਪਰ ਉਹ ਗੈਂਗਸਟਰ ਜਿਹੜੇ ਅੱਤਵਾਦ ਦੇ ਰੂਪ 'ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ। ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ, ਸਾਰੀਆਂ ਸਰਕਾਰਾਂ ਰਹੀਆਂ, ਕਿਸੇ ਨੇ ਰੋਕਿਆ? ਕਾਂਗਰਸ ਵੀ ਰਹੀ, ਹੁਣ ਆਮ ਆਦਮੀ ਪਾਰਟੀ ਆ। ਵਾਅਦੇ ਕਰਦੇ ਰਹੇ ਪਰ ਪੰਜਾਬ ਉਦੋਂ ਵੱਧ ਡੁੱਬਦਾ ਰਿਹਾ। ਇਸ ਕਰਕੇ ਜੋ ਸੋਚ ਮੋਦੀ ਸਾਹਿਬ ਦੀ ਹੈ, ਚਾਹੇ ਉਹ ਦੇਸ਼ ਦੀ ਗੱਲ ਕਰਨ, ਉਹ ਕਿਤੇ ਦੀ ਕਿਤੇ ਲੈ ਗਏ। ਜਿਸ ਇਨਸਾਨ ਨੇ 47 ਦੀ ਗੱਲ, 2047 ਦੀ ਗੱਲ, ਜਿਨ੍ਹਾਂ ਨੇ ਦੇਸ਼ ਨੂੰ ਤੀਜੇ ਨੰਬਰ ਤੇ ਵਿਕਸਿਤ ਭਾਰਤ ਬਣਾਉਣ ਦੀ ਤੀਜੇ ਨੰਬਰ ਤੇ ਗੱਲ ਕਰਤੀ, ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ, ਅਸੀਂ ਕਿਉਂ ਪਿੱਛੇ ਰਹਿ ਜਾਈਏ ਉਸ ਯੱਗ ਦੇ ਵਿੱਚ, ਪੰਜਾਬ ਕਿਉਂ ਨਾ ਅੱਗੇ ਜਾਵੇ?
ਸਰੀਨ ਸਾਹਿਬ,
ਤੇ ਉਹਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਅੱਜ ਤੱਕ ਬੀਜੇਪੀ ਜਿਹਨੇ ਬਹੁਤ ਮਿਹਨਤ ਕੀਤੀ ਆ, ਮੈਂ ਤਾਂ ਕਿਹਾ ਬੀਜੇਪੀ ਦੀ ਲੀਡਰਸ਼ਿਪ ਵੀ ਭਾਈ ਇਹ ਬੀਜ ਤੁਸੀਂ ਬੀਜਿਆ ਹੋਇਆ, ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਏ ਹੋ। ਅੱਜ ਆ ਬਿਲਡਿੰਗਾਂ ਮਨਾਰ ਦਿਖ ਰਹੇ ਆ ਖੜੇ, ਅਸੀਂ ਅੱਜ ਜੁਆਇਨ ਕਰ ਗਏ, ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ BJP B team, Akali Dal A team ਸੀ ਤੇ ਬੀਜੇਪੀ ਕੋਲ ਇਕੱਲੇ ਖੇਡਣ ਦਾ ਮੌਕਾ, ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ। ਤੇ ਜਦੋਂ ਸੈਂਟਰਲ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ, ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ, ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ, ਤੇ ਸਾਡੇ ਕੋਲ ਇਹ ਤੋਂ ਵਧੀਆ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ। ਉਦੋਂ ਬਾਅਦ ਯਾਰ ਦੇਖੋ ਤਾਂ ਸਹੀ, ਕਰਤਾਰਪੁਰ ਸਾਹਿਬ ਲਾਂਘਾ, ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ 'ਚ ਉਰੇ ਰੋਜ਼, ਤੇ ਉਹ ਕਰਤਾਰਪੁਰ ਸਾਹਿਬ ਲਾਂਘਾ ਕਿਹਨਾਂ ਨੇ ਖੋਲ੍ਹਿਆ? ਮੋਦੀ ਸਰਕਾਰ ਨੇ ਖੋਲ੍ਹਿਆ। ਜੇ ਗੱਲ ਕਰੀਏ, ਮੈਂ ਹੁਣੀ ਦੇਖ ਰਿਹਾ ਸੀ ਸਾਹਿਬਜ਼ਾਦਿਆਂ ਦੇ ਨਾਂ ਤੇ ਬੇਮਿਸਾਲ, ਉਦੋਂ ਵੱਡੀ ਕੁਰਬਾਨੀ ਹੋਈ ਨਹੀਂ ਕੋਈ। ਵੀਰ ਬਾਲ ਦਿਵਸ ਕਿਸੇ ਨੇ ਕਦੇ ਨਹੀਂ ਸੋਚਿਆ ਸੀ, ਤੇ ਕਿਹਨੇ ਸੋਚਿਆ? ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਬੀਜੇਪੀ ਸਰਕਾਰ ਨੇ ਸੋਚਿਆ। ਉਦੋਂ ਬਾਅਦ 550 ਸਾਲਾ ਗੁਰੂ ਨਾਨਕ ਦੇਵ ਜੀ, 350 ਸਾਲਾ ਗੁਰੂ ਗੋਬਿੰਦ ਸਿੰਘ ਜੀ, 400 ਸਾਲਾ ਗੁਰੂ ਤੇਗ ਬਹਾਦਰ ਜੀ। ਚਾਹੇ ਬਿਹਾਰ ਦੀ ਗੱਲ ਹੋਵੇ, ਮੈਂ ਕਹਿੰਦਾ ਹਜ਼ਾਰਾਂ ਕਰੋੜ। ਦੇਖੋ, ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ, ਉੱਥੇ ਕੁਝ ਕੰਮ ਹੋ ਰਿਹਾ, ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਫਲਾਈਓਵਰ ਬਣ ਰਹੇ ਆ, ਕੋਈ ਪੁਲ ਬਣ ਰਹੇ ਆ ਕੱਲੇ। ਤੇ ਕਿਹਨੇ, ਮੈਂ ਹੁਣੇ ਪੜ੍ਹ ਰਿਹਾ ਸੀ ਕਿ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿਸ ਇੱਜ਼ਤ ਮਾਨ ਨਾਲ ਕੈਬਨਿਟ ਮੰਤਰੀ ਗਏ ਅਫਗਾਨਿਸਤਾਨ ਤੋਂ, ਜਦੋਂ ਉਹ ਸਰੂਪ ਆਏ ਤੇ ਕਿਸ ਸ਼ਾਨ ਨਾਲ ਮਾਣ ਵਧਿਆ ਸਾਡਾ। ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ। FCRA, ਉਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਵੀ ਜਿਹੜੀ ਬਾਹਰ ਦੀ ਸੰਗਤ ਆ, ਉਹ ਡੋਨੇਸ਼ਨ ਆ ਜਿਹੜੀ ਦੇ ਸਕੇ, ਉਹ ਬੜਾ ਸੌਖਾ ਕੀਤਾ। ਚਲੋ, ਇਹ ਤਾਂ ਗੱਲ ਕਰਨੀ ਉਹ ਸੀ, ਜਿਹੜਾ ਹਰਮੰਦਰ ਸਾਹਿਬ GST ਤੋਂ ਬਾਹਰ ਕੱਢਣਾ, ਉਹ ਚਲੋ ਇੱਕ ਪੁਆਇੰਟ ਆ ਜਿਹੜਾ ਵੀ ਕਾਂਗਰਸ ਪਾਰਟੀ, ਅਸੀਂ ਉਦਣ ਸਾਰੇ ਬੈਠੇ, ਅਸੀਂ ਹੈਰਾਨ ਹੋ ਗਏ। ਜਿਵੇਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਲਾਂਘੇ ਬਾਰੇ ਗੱਲ ਖੁਸ਼ੀ ਮਨਾਈ, ਚਾਅ ਚੜ੍ਹਿਆ, ਤੇ ਜਦੋਂ ਰਾਮ ਮੰਦਿਰ ਦੀ ਗੱਲ ਆਈ, ਆਪਣੇ 'ਚ ਕੋਈ, ਆਪਾਂ ਸਾਰੇ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਹੀ ਆ। ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ, ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ, ਪ੍ਰਧਾਨ ਮੰਤਰੀ ਜੀ ਜਾਂ BJP ਜਾਂ ਮੰਦਰ ਕਮੇਟੀ, ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ, ਨਿਯੁਕਤੇ ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ। ਤੇ ਜਦੋਂ ਇਹਨਾਂ ਨੇ ਉਹ ਠੁਕਰਾਤਾ, ਅਸੀਂ ਚਲੋ ਮੈਂ ਨਹੀਂ, ਮੈਨੂੰ ਨਹੀਂ ਪੁੱਛਣਾ ਉਹਨਾਂ ਨੇ, ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਜੀ ਕੱਲ੍ਹ ਆਵਾਂਗੇ, ਕੱਲ੍ਹ ਨਹੀਂ ਅਸੀਂ ਪਰਸੋਂ ਆ ਜਾਵਾਂਗੇ, ਸਾਡਾ ਪ੍ਰਬੰਧ ਕਰ ਦਿਓ, ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਆਉਣਾ। ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ, ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ, ਯਾਰ ਵੀ ਤੁਸੀਂ, ਤੁਹਾਡੀ ਪਾਰਟੀ ਕਰ ਕੀ ਰਹੀ? ਤੁਸੀਂ ਸਿਆਸਤ ਕਰੋ, ਤੁਸੀਂ ਰਾਮ ਮੰਦਰ ਜਿਹੜਾ 400 500 ਸਾਲਾਂ ਬਾਅਦ ਤਕਰੀਬਨ ਉਹ ਕਰਜ਼ਾ ਜਿਹੜਾ ਸਾਰਾ ਸਾਰਾ ਸੀਗਾ, ਉਹ ਮੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਲਾਹਿਆ, ਤੇ ਅਸੀਂ ਉਸ ਗੱਲ ਤੇ ਵੀ ਕਿੰਤੂ ਪਰੰਤੂ ਕਰੀਏ, ਕਿੱਧਰ ਨੂੰ ਜਾ ਰਹੇ ਹਾਂ? ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਦੱਸੀ ਆ ਵੀ ਦੇਸ਼ ਦੀ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ, ਉਹ ਜਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ BJP ਨੇ, ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅਨਸਰ ਦੀ ਹੋਵੇ, ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ, ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ। ਧਰਮ ਨਾਲ ਨਹੀਂ, ਜਦੋਂ ਵੀ ਕੋਈ ਉਰੇ ਜਿਹਨੇ ਦੇਸ਼ ਨੂੰ ਗੁਰਦੁਆਰਿਆਂ 'ਚ ਤੋੜ ਭੰਨ ਕੀਤੀ, ਜਿਹੜਾ ਬੰਦਾ ਉਰੇ ਆ ਕੇ ਇੱਕ ਦੁਬਾਰਾ ਬੰਦੂਕਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗ ਗਿਆ ਸੀ, ਜਦੋਂ ਲੋਕ ਡਰ ਗਏ ਸੀ, ਅੰਮ੍ਰਿਤਪਾਲ ਵਰਗੇ, ਮੇਰਾ ਕਹਿਣ ਦਾ ਮਤਲਬ, ਤੇ ਕਿਹਨੇ ਜਦੋਂ ਸਹਿਮ ਗਏ ਸੀ ਸਾਰੇ ਵੀ ਯਾਰ ਇਹ ਦੁਬਾਰਾ ਕੀ ਹੋ ਰਿਹਾ ਪੰਜਾਬ 'ਚ, ਤੇ ਕਿਹਨੇ ਉਹ ਫੈਸਲਾ ਕੀਤਾ?
ਇੱਥੇ ਵਾਲਿਆਂ ਦੀਆਂ ਤਾਂ ਲੱਤਾਂ ਕੰਬ ਗਈਆਂ ਸੀ। ਇਸ ਕਰਕੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ, ਤੇ ਮੈਂ ਇਹ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦਾ ਵੀ ਜਿਸ ਤਰੀਕੇ ਨਾਲ ਉਰੇ ਤਰੱਕੀ ਬਾਕੀ ਸੂਬਿਆਂ 'ਚ ਹੋ ਰਹੀ ਆ, ਉਹੀ ਤਰੱਕੀ ਆ ਜਿਹੜੀ ਅਮਨ ਸ਼ਾਂਤੀ ਲਿਆ ਕੇ ਪੰਜਾਬ 'ਚ ਕਰਾਂਗੇ। ਤੇ ਅਖੀਰ 'ਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਅੱਜ ਉਤਸ਼ਾਹ ਦੇਖਿਆ, ਅੱਜ ਜੋ ਚਾਅ ਦੇਖਿਆ, ਕਿਉਂਕਿ BJP ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ, ਬਹੁਤ ਲੋਕ ਟਿਕਟ ਮੰਗ ਰਹੇ ਸੀ, ਬਹੁਤ ਖਬਰਾਂ ਵੀ ਐਸੀਆਂ ਲੱਗਦੀਆਂ ਰਹੀਆਂ, ਪਰ ਇੱਕ ਹੋ ਕੇ, ਅੱਜ ਇੱਕ ਹੋ ਕੇ BJP, BJP ਦੇ ਲੀਡਰ, BJP ਦਾ ਵਰਕਰ ਐ ਫੁੱਲਾਂ ਦੇ ਵਰਖਾ ਕੀਤੀ। ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ। ਮੈਂ ਸਮਝਦਾ ਕੋਈ ਉਰੇ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ। ਅੱਜ ਲੋਕਾਂ ਦੇ ਜਿਵੇਂ ਇੱਕ ਮੇਲਾ ਹੁੰਦਾ ਨਾ, ਮੇਲੇ 'ਚ ਕੋਈ ਪਾਰਟੀ ਨਹੀਂ, ਕੋਈ ਧਰਮ ਨਹੀਂ, ਸਭ ਆਇਆ ਹੁੰਦਾ। ਤੇ ਅੱਜ ਉਸ BJP ਦੇ ਜਿਹੜਾ ਨਰਿੰਦਰ ਮੋਦੀ ਜੀ ਦੀ ਗੱਲ, ਜਿਹੜੀ 400 ਪਾਰ ਕਰਨ ਦੀ ਗੱਲ ਕੀਤੀ, ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ ਉਹ 400 ਵਿੱਚ ਅੱਜ ਸ਼ਾਮਲ ਹੋ ਗਿਆ। ਤੇ ਅੱਜ ਹਰ ਵਰਗ, ਹਰ ਰੰਗ, ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ, ਅੱਧਾ ਦਿਨ ਚ ਜਿਹੜੀ ਪਾਰਟੀ ਆ ਜਿਹੜੀ ਉਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਗੱਲ ਤੇ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਅਖੀਰ 'ਚ ਤੁਸੀਂ ਬਾਅਦ ਚ ਕੁਐਸਚਨ ਪੁੱਛਿਓ, ਮੈਂ ਇੱਕ ਗੱਲ ਜ਼ਰੂਰ ਉਰੇ ਕਰਨੀ ਚਾਹੁੰਦਾ ਜੋ ਮੇਰੇ ਮਨ 'ਚ ਆ। ਮੇਰੇ ਮਨ 'ਚ ਇੱਕ ਬਹੁਤ ਵੱਡੀ ਇਹ ਟੀਸ ਆ, ਮੈਨੂੰ ਪਤਾ ਇਹ ਮੈਂ ਇਹ 'ਚ ਇੱਕ ਵੀ ਸ਼ਬਦ ਕੋਈ ਝੂਠ ਨਹੀਂ ਬੋਲਦਾ। ਇਹ ਮੈਨੂੰ ਪਤਾ ਅੰਕਲ, ਜਦੋਂ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਵੀ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਕੀ ਆ, ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਪ੍ਰੋਗਰਾਮ ਬਣਾਇਆ ਆਉਣ ਦਾ। ਉਹਨਾਂ ਨੇ ਮੀਂਹ, ਹਨੇਰੀ, ਤੂਫਾਨ, ਜਹਾਜ਼ ਬਠਿੰਡੇ, ਕੋਈ ਉੱਥੇ ਸਰਕਾਰ ਕਾਂਗਰਸ ਦੀ ਕੋਈ DGP ਨਹੀਂ ਪਹੁੰਚਿਆ। ਦੇਖੋ, ਇੱਕ ਪ੍ਰਾਈਮ ਮਿਨਿਸਟਰ ਸਾਹਿਬ ਆਏ ਹੋਣ, ਕੋਈ DGP ਨਹੀਂ, ਕੋਈ ਚੀਫ ਸੈਕਟਰੀ ਨਹੀਂ, ਕੋਈ ਮੰਤਰੀ ਨਹੀਂ, ਤੇ ਪਰ ਇੰਨਾ ਉਹਨਾਂ ਦੇ ਮਨ 'ਚ ਸੀ ਵੀ ਮੈਂ ਆਹ ਚੀਜ਼ਾਂ ਲੈ ਕੇ ਆਇਆ ਅੱਜ ਪੰਜਾਬ ਲਈ, ਮੈਂ ਅਨਾਉਂਸਮੈਂਟ ਕਰਨੀ ਆ। ਉਹ ਬਠਿੰਡੇ ਤੋਂ ਬਾਈ ਰੋਡ ਨਿਕਲ ਗਏ ਗੱਡੀ, ਜਿਹੜਾ ਕਿ ਪ੍ਰਾਈਮ ਮਿਨਿਸਟਰ ਖਾਸ ਤੌਰ ਤੇ ਬਾਰਡਰ ਦੇ ਨਾਲ ਨਾਲ ਫਿਰੋਜ਼ਪੁਰ ਕਦੇ ਸਿਕਿਉਰਿਟੀ ਅਲਾਉ ਨਹੀਂ ਕਰਦੀ, ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਾਤਰ ਉਹ ਬਾਈ ਰੋਡ ਨਿਕਲੇ। ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ, ਜਿਹਦੀ ਇਨਕੁਆਇਰੀਆਂ ਚੱਲ ਰਹੀਆਂ, ਬਹੁਤ ਛੋਟੀ ਸਾਜ਼ਿਸ਼ ਕਰਕੇ 10, 20, 50 ਬੰਦੇ ਇੱਕ ਐਸੀ ਜਗ੍ਹਾ ਤੇ ਪੁਲ ਤੇ ਉਹ ਮੂਹਰੇ ਟ੍ਰੈਫਿਕ ਜਾਮ ਕਰਵਾਤੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਉੱਥੇ ਰੁਕ ਗਏ, ਉਹ ਅੱਗੇ ਨਹੀਂ ਜਾ ਸਕੇ। ਉਹ 'ਚ ਮੈਨੂੰ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਗਿਣਤੀ 3% ਤੱਕ ਵੀ ਫੌਜ ਜਿਹੜੀ ਆ ਪੰਜਾਬ ਲਈ ਹੋਏਗੀ। ਸਭ ਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰੂ ਨਾਨਕ ਦੇਵ ਜੀ ਨਾਂ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬਣਿਆ ਉੱਥੇ ਉਹ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੇ ਗੋਬਿੰਦਗੜ੍ਹ, IT ਹੱਬ ਉਹਨਾਂ ਨੇ ਬਣਾਉਣਾ ਸੀ ਮੋਹਾਲੀ ਨੂੰ। ਇੱਥੇ ਤੱਕ ਗੱਲ ਕੀਤੀ ਸੀ ਏਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹ ਵੀ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਆ ਗਏ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਹੈ। ਇਹ ਤਾਂ ਮੈਂ ਤੁਹਾਨੂੰ ਬਹੁਤ ਛੋਟੀਆਂ ਗੱਲਾਂ ਦੱਸੀਆਂ। ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਕਰਜ਼ਾ ਉਹ ਉਹਨਾਂ ਨੇ ਮਾਫ ਕਰਨ ਦੀ ਗੱਲ ਲੈ ਕੇ ਆਏ ਸੀ, ਤਿਆਰੀ ਕਰਕੇ। ਇੰਨਾ ਕੁਛ ਇੰਡਸਟਰੀ ਨੂੰ ਪੈਕੇਜ, ਜਿਵੇਂ ਜਿਵੇਂ ਬੱਦੀ ਜਾਂ ਹਿਮਾਚਲ ਜਾਂ ਹਿੱਲ ਸਟੇਟਸ 'ਚ ਇੰਡਸਟਰੀ ਨੂੰ ਰਿਬੇਟ, ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਲਈ ਖਾਸ ਤੌਰ ਤੇ ਚਾਹੇ ਉਹ ਫਿਰੋਜ਼ਪੁਰ ਆ, ਚਾਹੇ ਉਹ ਤਰਨ ਤਾਰਨ ਆ, ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਜਿੰਨੇ ਵੀ ਬਾਰਡਰ ਦੀਆਂ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ 'ਚ ਛੂਟ ਮਿਲਦੀ ਆ, ਬੜੇ ਤੋਂ ਬੜੇ ਪ੍ਰੋਜੈਕਟ ਵੀ ਉੱਥੇ ਆ ਸਕਣ, ਉਹ ਇੰਡਸਟਰੀ ਦੇ ਵਿੱਚ ਛੂਟ ਦਾ ਐਲਾਨ ਕਰਨਾ। ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣੀਆਂ ਸੀ। ਤੇ ਮੈਂ ਕੁਝ ਚੀਜ਼ਾਂ ਜਿਹੜੀਆਂ ਮੈਂ ਹਜੇ ਭੁੱਲ ਗਿਆ, ਦੁਬਾਰਾ ਤੁਹਾਨੂੰ ਕਹਿਣਾ ਸੀ। ਇਹ ਬੰਦਿਆਂ ਨੇ ਉਹਨਾਂ ਨੂੰ ਰੋਕਿਆ ਉੱਥੇ ਜਾਣ ਤੇ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ, ਉਹ ਦੁਬਾਰਾ ਸੱਚ ਹੋਵੇ। ਉਹ ਜੂਨ ਤੋਂ ਬਾਅਦ ਪੰਜਾਬ ਦੀ BJP ਜਿਹੜੀ ਆ ਉਹ ਲੱਗੇਗੀ, ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਇੱਕ ਚਿਹਰਾ ਸਾਰੇ ਬਣਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ।
ਬਿੱਟੂ ਜੀ, ਤੁਸੀਂ 10 ਸਾਲ ਮੈਂਬਰ ਪਾਰਲੀਮੈਂਟ ਰਹੇ ਹੋ ਹਰਿਆਣਾ 'ਚ।